ਜੈ ਸ੍ਰੀ ਵਿਸ਼ਨੂੰ ਭਗਵਾਨ ਜੀ। ਕਰੋ ਜੀ ਦਰਸ਼ਨ ਸ੍ਰੀ ਵਿਸ਼ਨੂੰ ਭਗਵਾਨ ਜੀ ਦੇ ਪਿੰਡ ਭੈਣੀ ਚੂਹੜ, ਜਿਹੜਾ ਕਿ ਆਪਾਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਚੁੱਕੇ ਹਾਂ ਨਾ। ਬਹੁਤ ਹੀ ਸ਼ਰਧਾ ਪੂਰਵਕ ਇੱਥੇ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਹੈਗਾ। ਬਹੁਤ ਹੀ ਬਹੁਤ ਹੀ ਦੂਰੋਂ ਦੂਰੋਂ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ ਜੀ। ਤੁਸੀਂ ਦੇਖ ਸਕਦੇ ਹੋ, ਮੰਦਿਰ ਸ੍ਰੀ ਵਿਸ਼ਨੂੰ ਭਗਵਾਨ ਜੀ ਦਾ 24 ਅਵਤਾਰਾਂ ਦੇ ਸਮੇਤ ਜਿਹੜਾ ਇੱਥੇ ਸਥਾਪਿਤ ਹੈ ਜੀ। ਮੂਰਤੀ ਪਿਓਰ ਸੰਗਮਰਮਰ ਦੀ ਬਣੀ ਹੋਈ ਹੈ ਜੀ, ਚਿੱਟੇ ਰੰਗ ਦੇ ਵਿੱਚ। ਇਹ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਜੀ ਵੀ ਪੂਰੇ ਦੇਸ਼ ਦੇ ਵਿੱਚ ਇੱਕੋ ਇੱਕ ਮੂਰਤੀ ਆ ਜਿਹੜੀ ਚਿੱਟੇ ਰੰਗ ਦੀ ਪਿੰਡ ਭੈਣੀ ਚੂਹੜ, ਜ਼ਿਲ੍ਹਾ ਬਠਿੰਡਾ ਵਿੱਚ ਸਥਾਪਿਤ ਹੈਗੀ। ਬਹੁਤ ਪੁਰਾਤਨ ਸਮੇਂ ਤੋਂ ਲੋਕ ਇਸ ਨੂੰ ਸ਼ਰਧਾ ਅਨੁਸਾਰ ਮੰਨਦੇ ਆ ਰਹੇ ਨੇਗੇ। ਤਕਰੀਬਨ 250-300 ਸਾਲ ਪੁਰਾਣਾ ਇਹਦਾ ਇਤਿਹਾਸ ਜੁੜਿਆ ਹੋਇਆ ਹੈਗਾ। ਜਿਨ੍ਹਾਂ ਵੀਰਾਂ ਨੇ ਦਰਸ਼ਨ ਕਰਨੇ ਆ, ਸ੍ਰੀ ਮੰਦਿਰ ਵਿਸ਼ਨੂੰ ਭਗਵਾਨ ਜੀ ਦੇ ਪਿੰਡ ਭੈਣੀ ਚੂਹੜ ਆ ਕੇ ਦਰਸ਼ਨ ਕਰ ਸਕਦੇ ਆ ਜੀ। ਅੱਜ ਇੱਥੇ ਸ੍ਰੀ ਸਿਧਾਂਤ ਸਾਗਰ ਦੇ ਜਿਹੜੇ ਅਖੰਡ ਪਾਠ ਪ੍ਰਕਾਸ਼ ਹੋਏ ਨੇ ਜੀ। ਇਹ ਜਿਹੜੀ ਸਾਉਣ ਦੇ ਵਿੱਚ ਇੱਥੇ ਅਰਦਾਸ ਕਰਾਈ ਗਈ ਸੀਗੀ ਜੀ ਪਿੰਡ ਵੱਲੋਂ। ਜ਼ਿਆਦਾ ਬਾਰਿਸ਼ ਹੋ ਰਹੀ ਸੀ, ਇਸ ਕਰਕੇ ਅਰਦਾਸ ਕੀਤੀ ਸੀ ਪਿੰਡ ਵੱਲੋਂ ਵੀ ਪਿੰਡ ਦੇ ਵਿੱਚ ਸੁੱਖ ਸ਼ਾਂਤੀ ਨਾਲ ਜਿਹੜੀਆਂ ਫਸਲਾਂ ਵੱਢੀਆਂ ਜਾਣ, ਤੇ ਅੱਜ ਉਹ ਸਮਾਂ ਆ ਚੁੱਕਿਆ ਜੀ, ਹਨਾ। ਫਸਲਾਂ ਚੰਗੀਆਂ ਵੱਢੀਆਂ ਗਈਆਂ ਜੀ, ਤੇ ਅੱਜ ਉਹ ਸੁੱਖਣਾ ਦੇ ਤੌਰ ਤੇ ਜਿਹੜਾ ਸ੍ਰੀ ਸਿਧਾਂਤ ਸਾਗਰ ਜੀ ਦੇ ਅਖੰਡ ਪਾਠ ਪ੍ਰਕਾਸ਼ ਹੋਏ ਨੇ, ਹੁਣ ਅੱਜ ਸ਼ੁਰੂ ਹੋ ਗਏ ਨੇ। ਐਤਵਾਰ ਨੂੰ ਇਹਨਾਂ ਦੇ ਭੋਗ ਪਾਏ ਜਾਣਗੇ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਐਤਵਾਰ ਨੂੰ ਭੋਗ ਤੇ ਪਹੁੰਚਣ ਦੀ ਜ਼ਰੂਰ।